ਇਹ ਪਲਾਸਟਿਕ ਕਿਸ ਹਿਸਾਬ ਦੇ ਨਾਲ ਸੁੱਟ ਰਹੇ ਆ ਲੋਕ, ਅੰਧ ਵਿਸ਼ਵਾਸ 'ਚ ਫਸੇ। ਭਰਾਓ, ਨਾ ਗੰਦਗੀ ਪਾਇਆ ਕਰੋ, ਰੱਬ ਦਾ ਵਾਸਤਾ, ਤੁਹਾਨੂੰ ਕੀ ਮਿਲਣਾ ਇੱਥੇ ਗੰਦਗੀ ਪਾ ਕੇ? ਆ ਕਾਲੀ ਮਿਰਚ ਵੇਖੋ ਕਿੰਨੀ ਮਹਿੰਗੀ ਆ, ਤੇ ਆ ਕਿਸੇ ਬੰਦੇ ਨੇ ਲਿਆ ਕੇ ਇੱਥੇ ਕਾਲੀਆਂ ਮਿਰਚਾਂ ਹੀ ਸੁੱਟਤੀਆਂ ਕਿੰਨੀਆਂ, ਦੋ ਢਾਈ ਕਿਲੋ। ਆਹ ਗੰਦਗੀ ਜਿਹੜੀ ਆ, ਇਸ ਤੋਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ ਜਨਮ ਲੈਣਾ। ਜਿਹੜੀਆਂ ਪਲਾਸਟਿਕ ਸੁੱਟੀ ਜਾਂਦੇ, ਇਹਨੇ ਸੜਨਾ ਨਹੀਂ, ਪਲਾਸਟਿਕ ਨੇ ਗਲਣਾ ਨਹੀਂ ਆ। ਸੋ ਪਾਣੀ 'ਚ ਗੰਦਗੀ ਨਾ ਪਾਓ ਭਰਾਓ, ਰੱਬ ਦਾ ਵਾਸਤਾ ਤੁਹਾਨੂੰ। ਬੜੀਆਂ ਬੇਨਤੀਆਂ ਕੀਤੀਆਂ ਪਰ ਤੁਸੀਂ ਲੋਕ ਨਹੀਂ ਸੁਧਰਦੇ। ਨਹਿਰੀ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਕਮ ਸੇ ਕਮ ਇੰਨੇ ਬੰਦੇ ਤੁਹਾਡੇ ਕੋਲ ਸਟਾਫ ਦੇ, ਦੋ ਚਾਰ ਬੰਦਿਆਂ ਨੂੰ ਇੱਥੇ ਲਾ ਛੱਡੋ। ਆ ਵੇਖੋ ਗੰਦਗੀ ਦੇ ਢੇਰ ਲੱਗੇ, ਆਉਂਦੇ ਨੇ ਪੁਲ ਤੋਂ ਲੰਘਦੇ ਨੇ, ਸੁੱਟ ਜਾਂਦੇ ਨੇ। ਔਰ ਇਹ ਦੋ ਪਾਸੇ ਹੀ ਇਦਾਂ ਦੇ ਹਾਲਾਤ ਨੇ। ਆ ਦੂਰ ਦੂਰ ਤੱਕ ਤੁਹਾਨੂੰ ਜਿਹੜਾ ਨਜ਼ਰ ਆਉਂਦਾ ਪਲਾਸਟਿਕ ਦੇ ਲਿਫਾਫੇ ਆ। ਉਹ ਵੇਖੋ ਪਰਲੇ ਬੰਨੇ ਇੱਕ ਬੀਬੀ ਆ ਰਹੀ ਆ, ਤੋੜਾ ਉਹਦੇ ਹੱਥ 'ਚ ਆ, ਔਰ ਇਦਾਂ ਹੀ ਇਹਨਾਂ ਨੇ ਵਿੱਚ ਸੁੱਟ ਕੇ ਗਾਂਹ ਜਾਣਾ ਵਾ। ਸੋ ਪਾਣੀ 'ਚ ਗੰਦਗੀ ਨਾ ਪਾਇਆ ਕਰੋ। ਵੇਖੋ ਤੋੜਾ ਇੱਕ ਹੱਥ 'ਚ ਆ, ਨਾਲ ਇਦਾਂ ਆਉਂਦੇ ਆ, ਚੋਰੀ ਛਿਪੇ ਸੁੱਟ ਕੇ ਚਲ ਜਾਂਦੇ। ਪਾਣੀ ਦੇ ਵਿੱਚ ਗੰਦਗੀ ਪਾ ਕੇ ਤੁਹਾਨੂੰ ਮਿਲਣਾ ਕੀ ਆ? ਆ ਵੇਖੋ ਐਦਾਂ ਐਕਟਿਵਾ ਮੋਟਰਸਾਈਕਲਾਂ ਤੇ ਆਉਂਦੇ ਆ, ਪਰਲੇ ਬੰਨੇ ਸੁੱਟ ਕੇ ਚਲ ਜਾਂਦੇ। ਹੁਣ ਤੁਸੀਂ ਵੇਖਿਓ, ਖਲੋਤੇ ਪਾਣੀ ਨੂੰ ਨਹੀਂ ਬਖਸ਼ਦੇ। ਔਰ ਨਾਲ ਹੀ ਉੱਥੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਜਿਨ੍ਹਾਂ ਦਾ ਨਰਾਦਰ ਹੁੰਦਾ, ਜਿਨ੍ਹਾਂ ਨੂੰ ਸੁੱਟ ਜਾਂਦੇ ਲੋਕ। ਸੋ ਮੇਰੀ ਬੇਨਤੀ ਆ ਕਿ ਪਾਣੀ 'ਚ ਗੰਦਗੀ ਨਾ ਪਾਓ। ਆਹ ਵੇਖੋ ਕਿੰਨੇ ਚੌਲ ਸੁੱਟੇ ਕਿਸੇ ਨੇ, ਤੋੜਾ ਚੌਲਾਂ ਦਾ ਹੀ ਸੁੱਟਤਾ ਵਿੱਚ। ਇਹ ਕਾਰਗੁਜ਼ਾਰੀ ਆ ਸਾਡੇ ਲੋਕਾਂ ਦੀ, ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਦੀ। ਤੇ ਜਿਹੜੇ ਬਾਬੇ ਇਹਨਾਂ ਨੂੰ ਪੁੱਠੇ ਕੰਮਾਂ 'ਚ ਪਾਉਂਦੇ ਆ, ਉਹਨਾਂ ਨੂੰ ਸ਼ਰਮ ਚਾਹੀਦੀ ਆ ਵੀ ਆ ਕਿਸੇ ਗਰੀਬ ਨੂੰ ਦੇਣ ਲਈ ਇਹਨਾਂ ਨੂੰ ਕਹਿ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਇਸ ਵਕਤ ਖੜਾ ਅੰਮ੍ਰਿਤਸਰ ਦੀ ਨਹਿਰ ਤਾਰਾਂ ਵਾਲਾ ਪੁਲ। ਜਿਹੜੀ ਮੇਰੇ ਪਿੱਛੇ ਤੁਸੀਂ ਨਹਿਰ ਦੇਖ ਰਹੇ ਹੋ, ਇਹ ਸਿੱਖਾਂ ਵਾਲੀ ਨਹਿਰ ਆ ਔਰ ਪਠਾਨਕੋਟ ਮਾਧੋਪੁਰ ਤੋਂ ਇਹ ਨਹਿਰ ਜਿਹੜੀ ਆਉਂਦੀ ਇੱਧਰ ਨੂੰ। ਔਰ ਇੱਥੋਂ ਹੀ ਥੋੜਾ ਪਿੱਛੇ ਜੇ ਆਪਾਂ ਚੱਲ ਜਾਈਏ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਔਰ ਨਾਲ ਹੀ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ। ਔਰ ਇਸ ਨਹਿਰ ਨੇ ਮਾਝੇ ਮਾਲਵੇ ਦੁਆਬੇ ਨੂੰ ਖੁਸ਼ਹਾਲ ਕਰ ਦਿੱਤਾ। ਔਰ ਇੱਥੋਂ ਹੀ ਇਸ ਨਹਿਰ ਦਾ ਪਾਣੀ ਹੁਣ ਜਿਹੜਾ ਵਾ ਸ਼ਹਿਰ ਵਾਸੀਆਂ ਨੂੰ ਪੀਣ ਦੇ ਲਈ ਮਿਲਣਾ ਔਰ ਪ੍ਰੋਜੈਕਟ ਲੱਗ ਰਿਹਾ ਵੱਲੇ ਦੇ ਲਾਗੇ। ਇਸ ਨਹਿਰ ਲਈ ਬਹੁਤ ਸੰਘਰਸ਼ ਕਰਨਾ ਪਿਆ। ਇੱਥੇ ਬਹੁਤ ਗੰਦਗੀ ਪਾਈ ਸੀ, ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਨੇ ਇੰਨੀ ਕੁ ਗੰਦਗੀ ਪਾਈ ਸੀ ਕਿ ਹਰ ਹਫਤੇ ਚਲੋ ਜਿੰਨੇ ਜੋਗੇ ਹੈਗੇ ਅਸੀਂ ਸੇਵਾ ਕਰਦੇ ਸੀ, ਲੋਕ ਸੁੱਟਦੇ ਸੀ, ਅਸੀਂ ਜਿੰਨੇ ਜੋਗੇ ਸੀ ਚੁੱਕ ਲੈਂਦੇ ਸੀ, ਪਰ ਲੀਡਰ ਵੀ ਅੱਖਾਂ ਬੰਦ ਕਰਕੇ ਉੱਤੋਂ ਦੀ ਲੰਘ ਜਾਂਦੇ ਸੀ। ਸਾਡਾ ਇੱਕੋ ਬੰਦੇ ਨੇ ਸਾਥ ਦਿੱਤਾ, ਉਹ ਸੀ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਸਿੰਘ ਔਜਲਾ ਜੀ।
ਔਰ ਅੰਮ੍ਰਿਤਸਰ ਦੇ ਮੀਡੀਆ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੇ ਲੋਕ ਉਹਦੇ ਨਾਲ ਅਵੇਅਰ ਵੀ ਹੋਏ ਆ। ਪਰ ਦੁੱਖ ਦੀ ਗੱਲ ਆ ਕਿ ਚੰਦ ਉਹ ਲੋਕ ਜਿਹੜੇ ਅੱਜ ਵੀ ਘਰਾਂ ਦੇ ਵਿੱਚ ਦੇਵੀ ਦੇਵਤਿਆਂ ਦੀਆਂ, ਗੁਰੂ ਪੀਰ ਪੈਗੰਬਰਾਂ ਦੀਆਂ ਫੋਟੋਆਂ ਬੜੇ ਸਤਿਕਾਰ ਨਾਲ ਲਿਆਉਂਦੇ ਨੇ ਤੇ ਬਾਅਦ ਵਿੱਚ ਪੂਜਾ ਕਰਕੇ ਇੱਥੇ ਸੁੱਟ ਜਾਂਦੇ ਨੇ। ਔਰ ਜਿੱਥੇ ਗੰਦੇ ਲਿਫਾਫੇ, ਗੰਦੀਆਂ ਚੀਜ਼ਾਂ ਪਈਆਂ ਹੁੰਦੀਆਂ, ਭਰਾਓ, ਉੱਥੇ ਫੋਟੋਆਂ ਰੱਬ ਦਾ ਵਾਸਤਾ ਨਾ ਸੁੱਟਿਆ ਕਰੋ, ਨਰਾਦਰ ਹੁੰਦਾ। ਰੱਬ ਨਾਲ ਕਾਰੋਬਾਰ ਕਰਨਾ ਕਿਤੇ ਮਹਿੰਗਾ ਨਾ ਪੈ ਜੇ। ਇੱਥੇ ਬਹੁਤ ਸਾਰੀਆਂ ਫੋਟੋਆਂ ਨੇ ਜਿਹੜੀਆਂ ਅੱਜ ਵੀ ਅਸੀਂ ਸਾਈਡ ਤੇ ਕਰਨ ਲੱਗੇ ਹੁਣ, ਉਹ ਸੁੱਟੀਆਂ ਨੇ ਲਿਆ ਕੇ। ਔਰ ਬਹੁਤ ਸਾਰੇ ਗੰਦੇ ਤੋੜੇ, ਲਿਫਾਫੇ, ਇਹ ਪਲਾਸਟਿਕ ਜਿਹੜੀ ਤੁਸੀਂ ਸੁੱਟਦੇ ਜੇ, ਇਹਦੇ ਨਾਲ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ ਜਨਮ ਲੈਣਾ। ਰੱਬ ਦਾ ਵਾਸਤਾ ਪਾਣੀ 'ਚ ਗੰਦਗੀ ਨਾ ਪਾਇਆ ਕਰੋ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਦੇਖਦੇ ਆ ਔਰ ਅਵੇਅਰ ਹੋ ਗਏ ਆ। ਔਰ ਚੰਦ ਉਹ ਲੋਕ ਆ ਜਿਹੜੇ ਆਪਣੇ ਮਨ ਦੀ ਸੰਤੁਸ਼ਟੀ ਦੇ ਲਈ ਨਹੀਂ ਹਟਦੇ, ਇੱਥੇ ਲਿਆ ਕੇ ਪਾਣੀ ਦੇ ਵਿੱਚ, ਸਾਫ਼ ਸੁਥਰੇ ਦੇ ਵਿੱਚ ਗੰਦਗੀ ਸੁੱਟਦੇ ਆ। ਕੋਈ ਚੌਲ ਸੁੱਟੀ ਜਾਂਦਾ, ਕੋਈ ਕੋਲੇ, ਕੋਈ ਘਰਾਂ ਚੋਂ ਕੱਚ ਲੈ ਆਉਂਦਾ ਵਾ, ਕੋਈ ਸੰਧੂਰ ਸੁੱਟੀ ਜਾਂਦਾ, ਕੋਈ ਕਿੱਲ ਸੁੱਟੀ ਜਾਂਦਾ। ਕਈ ਤੇ ਇਹੋ ਇਹੋ ਜਿਹੇ ਸ਼ਦਾਈ ਆਉਂਦੇ, ਚਾਰ ਚਾਰ ਕੁਇੰਟਲ ਜਿਹੜੇ ਦੁੱਧ ਆ ਲਿਆਉਂਦੇ, ਪੰਜ ਪੰਜ ਜਣਿਆਂ ਨੂੰ ਉੱਤੋਂ ਦੀ ਵਾਰ ਕੇ ਰੋੜ੍ਹ ਜਾਂਦੇ ਆ। ਸੋ ਭਰਾਓ, ਰੱਬ ਦੇ ਨਾਲ ਵੈਰ ਕਿਤੇ ਮਹਿੰਗਾ ਨਾ ਪੈ ਜੇ, ਕੁਦਰਤ ਨਾਲ ਖਿਲਵਾੜ ਨਹੀਂ ਕਰੀਦਾ। ਔਰ ਇਹ ਪਾਣੀ ਗੁਰਬਾਣੀ ਦੇ ਵਿੱਚ ਬਹੁਤ ਪਵਿੱਤਰ ਦਰਜਾ ਦਿੱਤਾ ਮਹਾਰਾਜ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਸਾਡਾ ਪਿਤਾ ਵਾ, ਪਾਣੀ ਸਾਡਾ ਜੀਵਨ ਆ, ਪਰਮਾਤਮਾ ਵੱਲੋਂ ਦਿੱਤੀ ਹੋਈ ਇੱਕ ਅਨਮੋਲ ਦਾਤ ਹੈ। ਪਾਣੀ 'ਚ ਗੰਦਗੀ ਨਾ ਪਾਓ, ਸਿਆਣੇ ਬਣੋ, ਕਿਉਂਕਿ ਬਾਰ-ਬਾਰ ਸਾਨੂੰ ਵੀ ਦੁੱਖ ਲੱਗਦਾ ਹੈ। ਪਰ ਮੈਂ ਇੱਕ ਦਿਲ ਦੀਆਂ ਗਹਿਰਾਈਆਂ ਤੋਂ ਅੰਮ੍ਰਿਤਸਰ ਦੇ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਸਾਰੇ ਲੋਕਾਂ ਨੂੰ ਅਵੇਅਰ ਕੀਤਾ। ਔਰ ਜਦੋਂ ਖਬਰਾਂ ਚੱਲਦੀਆਂ ਸੀਗੀਆਂ ਉਹਨਾਂ ਦੀਆਂ, ਇੱਥੇ ਸਾਡੀ ਟੀਮ ਜਿਹੜੀ ਲੱਗੀ ਸੀ ਉਹ ਵੀਡੀਓ ਬਣਾਉਂਦੇ ਸੀ ਤੇ ਲੋਕ ਜਿਹੜੇ ਆ ਉਹ ਫਿਰ ਕਹਿੰਦੇ ਸੀ, ਪ੍ਰਣ ਕਰਦੇ ਸੀ ਵੀ ਅਸੀਂ ਪਾਣੀ 'ਚ ਗੰਦਗੀ ਨਹੀਂ ਪਾਵਾਂਗੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੀਡੀਆ ਦਾ ਧੰਨਵਾਦ ਕਰਦਾ, ਪਰ ਅੱਗੇ ਨਾਲੋਂ ਘਟਿਆ ਵਾ, ਬਹੁਤ ਫਰਕ ਪਿਆ। ਸੋ ਮੇਰੀ ਬੇਨਤੀ ਪ੍ਰਵਾਨ ਕਰਿਓ, ਪਾਣੀ 'ਚ ਗੰਦਗੀ ਨਾ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।